ਕੱਲ੍ਹ ਚੌਵੀ ਸਤੰਬਰ ਨੂੰ ਟੌਹੜਾ ਪਰਿਵਾਰ ਤੇ ਨਗਰ ਪਿੰਡ ਟੌਹੜਾ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਪਹਿਲੀ ਜਨਮ ਸ਼ਤਾਬਦੀ ਦੇ ਪ੍ਰੋਗਰਾਮ ਜਿਹੜੇ ਅਨਾਜ ਮੰਡੀ ਟੌਹੜਾ ਪਿੰਡ ਵਿੱਚ ਹੋਣੇ ਨੇ, ਉਹ ਮੈਂ ਸਮਝਦਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਔਰ ਪੰਥਕ ਧਿਰਾਂ ਦੀ ਸ਼ਕਤੀ ਦਾ ਪ੍ਰਦਰਸ਼ਨ ਹੋਏਗਾ, ਉੱਥੇ ਪੰਥਕ ਧਿਰਾਂ ਦੀ ਏਕਤਾ ਦਾ ਵੀ ਰਾਹ ਬਣਾਏਗਾ। ਅੱਜ ਸਭ ਤੋਂ ਵੱਡੀ ਲੋੜ ਆ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਨੂੰ, ਪੰਥ ਪ੍ਰਸਤਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਕਈ ਵਾਰ ਪੰਥ ਸਾਹਮਣੇ ਆਈਆਂ ਚੁਣੌਤੀਆਂ ਦਾ ਟਾਕਰਾ ਕਰਨ ਦੇ ਹਾਣ ਦਾ ਬਣਾਇਆ। ਕਈ ਵਾਰ ਸਮੇਂ ਦੀਆਂ ਸਰਕਾਰਾਂ ਨਾਲ ਟੱਕਰ ਲਈ, ਕਈ ਵਾਰੀ ਸੰਘਰਸ਼ ਕਰਕੇ ਸਮੇਂ ਦੀਆਂ ਸਰਕਾਰਾਂ ਨੂੰ ਹਾਰ ਦਾ ਮੂੰਹ ਦਿਖਾਇਆ। ਸੋ ਅੱਜ ਜੋ ਪੰਥਕ ਸੰਸਥਾਵਾਂ ਸਾਹਮਣੇ ਚੁਣੌਤੀਆਂ ਨੇ, ਪੰਥ ਖੇਤਰ ਅੰਦਰ ਜਿਹੜਾ ਖਲਾਅ ਪੈਦਾ ਹੋਇਆ, ਪੰਥ ਜਿਹੜਾ ਖੇਰੂ ਖੇਰੂ ਹੋਇਆ, ਉਹਦਾ ਵੱਡਾ ਕਾਰਨ ਬਣਿਆ ਕਿ ਅੱਜ ਪੰਥ ਦੇ ਜਿਹੜੇ ਸੰਸਥਾਵਾਂ ਨੇ ਉਹ ਵੀ ਬਹੁਤ ਨੀਵੇਂ ਪੱਧਰ 'ਤੇ ਚਲੀਆਂ ਗਈਆਂ ਔਰ ਸਾਡੀ ਜਵਾਨੀ ਜੇਲ੍ਹਾਂ ਵਿੱਚ ਰੁਲ ਰਹੀ ਆ ਔਰ ਪੰਜਾਬ ਜਿਹੜਾ ਹੈ ਬੇਵਾਰਸ ਹੋਇਆ ਪਿਆ, ਲਾਵਾਰਸ ਹੋਇਆ ਪਿਆ, ਪੰਜਾਬ ਨੂੰ ਅਨਾਥ ਬਣਾਇਆ ਪਿਆ। ਪੰਜਾਬ ਦੇ ਆਰਥਿਕ ਸੰਕਟ ਜਿਹੜੇ ਨੇ ਪੰਜਾਬੀਆਂ ਲਈ ਹੌਲ ਪੈ ਰਹੇ ਨੇ, ਪੰਜਾਬੀਆਂ ਲਈ ਚਿੰਤਾ ਦਾ ਕਾਰਨ ਬਣੇ ਹੋਏ ਨੇ। ਅੱਜ ਪੰਜਾਬ ਦਾ ਜਿਹੜਾ ਬਜਟ ਘਾਟਾ ਜਿਹੜਾ ਉਹ ਦੁੱਗਣਾ ਹੋ ਗਿਆ, ਆਮਦਨ ਨਾਲੋਂ ਖਰਚ ਜਿਹੜਾ ਦੁੱਗਣਾ ਹੋ ਗਿਆ। ਸੋ ਇਸ ਕਰਕੇ ਅੱਜ ਪੰਜਾਬ ਦੇ ਸਾਹਮਣੇ ਜਿਹੜੇ ਰਿਸੋਰਸਸ ਨੇ ਪੰਜਾਬ ਦੇ, ਉਹ ਬਿਲਕੁਲ ਖਤਮ ਹੋ ਗਏ। ਕੋਈ ਰਿਸੋਰਸਸ ਮੋਬਿਲਾਈਜ਼ ਕਰਨ ਲਈ ਵਿੱਧੀ ਵਿਉਂਤ, ਕੋਈ ਢੰਗ ਤਰੀਕਾ ਪੰਜਾਬ ਸਰਕਾਰ ਵੱਲੋਂ ਬਣਾਇਆ ਹੀ ਨਹੀਂ ਗਿਆ। ਸੋ ਜਿਹਦੇ ਕਰਕੇ ਮੈਂ ਸਮਝਦਾ ਪੰਜਾਬ ਨੂੰ ਲੀਹਾਂ 'ਤੇ ਲਿਆਉਣ ਲਈ, ਪੰਜਾਬ ਨੂੰ ਅੱਗੇ ਚਲਾਉਣ ਲਈ ਅੱਜ ਜ਼ਰੂਰਤ ਆ ਪੰਜਾਬੀਆਂ ਦੇ ਏਕੇ ਦੀ ਔਰ ਪੰਥਕ ਸੰਸਥਾਵਾਂ ਦੇ ਵਿੱਚ, ਪੰਥਕ ਖੇਤਰ ਦੇ ਵਿੱਚ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਟਾਕਰਾ ਕਰਨ ਲਈ ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦੀ ਲੋੜ ਆ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵੀ ਆ, ਭਾਈ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ ਵਰਗੇ ਸਿੰਘ ਸਾਡੇ ਜੇਲ੍ਹਾਂ ਵਿੱਚ ਬੈਠੇ ਨੇ ਔਰ ਸਾਡੇ ਸੰਸਥਾਵਾਂ ਨੂੰ ਬਿਲਕੁਲ ਰੋਲਿਆ ਜਾ ਰਿਹਾ, ਵੰਡਿਆ ਜਾ ਰਿਹਾ, ਨੀਵਾਂ ਦਿਖਾਇਆ ਜਾ ਰਿਹਾ। ਸੋ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੀ ਜਿਹੜੀ ਜਨਮ ਸ਼ਤਾਬਦੀ ਆ, ਸੌ ਸਾਲਾ ਜਨਮ ਦਿਨ ਆ, ਇਸ ਦਿਨ ਤੇ ਜਿੱਥੇ ਅਸੀਂ ਉਹਨਾਂ ਨੂੰ ਜਨਮ ਦਿਨ ਦੀ, ਸੌਵੇਂ ਜਨਮ ਦਿਨ ਦੀ ਮੁਬਾਰਕਬਾਦ ਦੇਣੀ ਆ, ਉੱਥੇ ਉਹਨਾਂ ਦੀ ਸੋਚ ਤੇ ਚੱਲਣ ਦਾ ਪ੍ਰਣ ਲੈਣਾ। ਔਰ ਮੈਂ ਸਮਝਦਾ ਕਿ ਉਸ ਇਕੱਠ ਲਈ ਜਿਹੜਾ ਪਿੰਡ ਟੌਹੜੇ ਇਕੱਠ ਹੋ ਰਿਹਾ ਅਨਾਜ ਮੰਡੀ ਦੇ ਵਿੱਚ, ਲੋਕਾਂ ਵਿੱਚ ਬੜਾ ਉਤਸ਼ਾਹ, ਲੋਕਾਂ ਵਿੱਚ ਬਹੁਤ ਮੈਂ ਸਮਝਦਾ ਦਿਲਚਸਪੀ ਆ। ਸਾਹਿਬ ਸੁਰਜੀਤ ਸਿੰਘ ਬਰਨਾਲਾ ਆਪਣਾ ਰੱਖੜਾ ਸਾਹਿਬ ਬਾਹਰ ਜਾ ਕੇ ਆਏ ਨੇ, ਵਿਦੇਸ਼ਾਂ ਵਿੱਚ ਬੈਠੇ ਲੋਕ ਵੀ ਜਥੇਦਾਰ ਟੌਹੜਾ ਜੀ ਦੇ ਪਹਿਲੀ ਸ਼ਤਾਬਦੀ ਦੇ ਸਮਾਗਮਾਂ ਵੱਲ ਤਾਕ ਲਾਈ ਬੈਠੇ ਨੇ ਕਿ ਇਸ ਦਿਨ ਤੇ ਪੰਥ ਨੂੰ ਕੋਈ ਨਿਆ ਪ੍ਰੋਗਰਾਮ ਦਿੱਤਾ ਜਾਊਗਾ ਔਰ ਉਸਾਰੂ ਪ੍ਰੋਗਰਾਮ ਦਿੱਤਾ ਜਾਊਗਾ। ਔਰ ਸਾਡਾ ਯਤਨ ਹੋਏਗਾ ਕਿ ਖੇਰੂ ਖੇਰੂ ਹੋਏ ਪੰਥਕ ਸ਼ਕਤੀ ਨੂੰ ਇੱਕ ਥਾਂ ਤੇ ਜੋੜ ਕੇ ਖੇਰੂ ਅਲੱਗ-ਅਲੱਗ ਬੋਲੀਆਂ ਵਿੱਚ ਬੋਲਣ ਵਾਲੀ ਪੰਥਕ ਸ਼ਕਤੀ ਨੂੰ ਇੱਕ ਪਲਾ ਪਲੇਟਫਾਰਮ ਤੇ ਇੱਕ ਜੁੱਟ ਕਰਕੇ ਮਤਲਬ ਆਪਣੇ ਹੱਕ ਲੈਣ ਦੇ ਯੋਗ ਬਣਾਉਣ ਲਈ ਅਸੀਂ ਯਤਨ ਕਰੀਏ। ਔਰ ਉਸ ਇਕੱਠ ਦੇ ਵਿੱਚ ਸਿੰਘ ਸਾਹਿਬਾਨਾਂ ਨੂੰ ਵੀ ਸੱਦਾ ਦਿੱਤਾ ਗਿਆ, ਸਾਰੀਆਂ ਪੰਥਕ ਸੰਸਥਾਵਾਂ ਦੇ ਮੁਖੀਆਂ ਨੂੰ ਵੀ ਸੱਦਾ ਦਿੱਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਵੀ ਜਿੰਨੀਆਂ ਵੀ ਸਿੱਖ ਸੰਪਰਦਾਵਾਂ ਨੇ, ਸਿੱਖ ਸਮਾਜ ਆ ਔਰ ਸੰਤ ਮਹਾਂਪੁਰਖ ਨੇ, ਮਤਲਬ ਤਕਰੀਬਨ ਅਸੀਂ ਹਰ ਇੱਕ ਨੂੰ ਮਿਲ ਕੇ ਵੀ ਸੱਦਾ ਦਿੱਤਾ ਅਤੇ ਪ੍ਰੈਸ ਰਾਹੀਂ ਵੀ ਬੇਨਤੀ ਕੀਤੀ ਆ, ਕੋਸ਼ਿਸ਼ ਕੀਤੀ ਆ ਕਿ ਹਰ ਪੰਥ ਦਰਦੀ, ਹਰ ਪੰਥ ਹਿਤੈਸ਼ੀ ਉਹਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੇ। ਸੋ ਅਸੀਂ ਅੱਜ ਮੈਂ ਸਮਝਦਾ ਇਹ ਸਮਾਗਮ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ। ਔਰ ਪਿੰਡ ਜਿਹੜਾ ਹੈ ਮਤਲਬ ਇੱਕ ਇਤਿਹਾਸ ਬਣੇਗਾ, ਇੱਕ ਲਾ ਮਿਸਾਲ ਗੱਲ ਹੋਏਗੀ ਕਿ ਸਾਰਾ ਪਿੰਡ ਮਤਲਬ ਬੱਚਾ ਬੱਚਾ, ਹਰ ਪਰਿਵਾਰ ਇਸ ਪ੍ਰੋਗਰਾਮ ਦੇ ਵਿੱਚ ਪ੍ਰਬੰਧ ਕਰਨ ਦੇ ਵਿੱਚ ਜੁਟਿਆ ਹੋਇਆ। ਭਾਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਜਿਹੜੇ ਨੇ ਉਹ ਅੱਗੇ ਹੋ ਕੇ ਅਗਵਾਈ ਕਰ ਰਹੇ ਨੇ ਔਰ ਉਸ ਪ੍ਰਬੰਧ ਵਿੱਚ ਲੱਗੇ ਹੋਏ ਨੇ। ਜਿਹੜੀ ਅਸੀਂ ਪ੍ਰਬੰਧਕ ਕਮੇਟੀ ਬਣਾਈ ਸੀ ਇਸ ਪ੍ਰੋਗਰਾਮ ਲਈ, ਉਹ ਪੂਰੀ ਤਰ੍ਹਾਂ ਕੋਆਰਡੀਨੇਟ ਕਰ ਰਹੇ ਨੇ ਪੰਜੋਲੀ ਸਾਹਿਬ। ਸਾਰਾ ਪਿੰਡ, ਸਾਰੀ ਆਪਣੀ ਜਿਹੜੀ ਸੰਸਥਾ ਹੈ ਇਹਦੇ ਆਗੂ ਸਾਹਿਬਾਨ ਬਡਾਲਾ ਸਾਹਿਬ ਨੇ ਖੁਦ ਪਿੰਡ ਦੇ ਵਿੱਚ ਜਾ ਕੇ ਮੀਟਿੰਗ ਕੀਤੀ ਸੀ। ਮੈਂ ਸਮਝਦਾ ਸਾਨੂੰ ਅਫਸੋਸ ਜ਼ਰੂਰ ਆ ਕਿ ਇਸ ਨੂੰ ਤਾਰਪੀਡੋ ਕਰਨ ਲਈ ਇੱਕ ਵੱਖਰਾ ਪ੍ਰੋਗਰਾਮ ਜਿਹੜਾ ਰਸਤੇ ਵਿੱਚ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਬਣਾ ਲਿਆ, ਉਹ ਨਹੀਂ ਸੀ ਬਣਾਉਣਾ ਚਾਹੀਦਾ, ਕਿਉਂਕਿ ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦਾ ਕੰਮ ਕੀਤਾ, ਕਦੇ ਤੋੜਨ ਦਾ ਕੰਮ ਨਹੀਂ ਕੀਤਾ। ਉਹਨਾਂ ਨੇ ਪੰਥ ਨੂੰ ਜੋੜਨ ਲਈ ਕਈ ਵਾਰੀ ਮਤਲਬ ਅਸਤੀਫੇ ਵੀ ਦਿੱਤੇ ਆ, ਪੰਥ ਨੂੰ ਜੋੜਨ ਲਈ ਤਿਆਗ ਵੀ ਦਿਖਾਇਆ। ਸੋ ਅੱਜ ਤਿਆਗ ਦੀ ਵੀ ਜ਼ਰੂਰਤ ਆ ਪੰਥਕ ਲੀਡਰਸ਼ਿਪ ਨੂੰ, ਇੱਕ ਜੁੱਟ ਹੋਣ ਦੀ, ਇੱਕ ਸੁਰ ਹੋਣ ਦੀ ਵੀ ਲੋੜ ਆ। ਔਰ ਪਿੰਡ ਵਾਲਿਆਂ ਦੇ ਵਿੱਚ ਧੜੇਬੰਦੀ, ਆਪਸੀ ਗੁੱਟਬਾਜ਼ੀ ਖਤਮ ਕਰਕੇ ਸਮੁੱਚੇ ਪਿੰਡ ਨੇ ਇੱਕ ਥਾਂ 'ਤੇ ਇਕੱਠੇ ਹੋ ਕੇ ਇੱਕ ਰਾਹ ਦਿਖਾਇਆ ਪੰਥਕ ਲੀਡਰਾਂ ਨੂੰ ਵੀ ਐਸੇ ਸਮੇਂ ਇਕੱਠੇ ਹੋਣ ਦੀ ਲੋੜ ਆ। ਅੱਜ ਪਿੰਡ ਸਾਰਾ ਰੁਸ਼ਨਾਇਆ ਪਿਆ, ਸਾਰੇ ਪਿੰਡ ਦੇ ਵਿੱਚ ਝੰਡੇ ਝੂਲ ਰਹੇ ਨੇ ਔਰ ਸਾਰੇ ਪਿੰਡ ਦੇ ਵਿੱਚ ਰੋਸ਼ਨੀ ਦੇ ਪ੍ਰਬੰਧ ਕੀਤੇ ਹੋਏ ਨੇ। ਸੋ ਇਹ ਪੰਥਕ ਜਜ਼ਬਾ।
ਪੂਰੀ ਗੱਲ ਹੈ ਜੀ ਕਿ ਸਮਾਗਮ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਗਿਆ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲੇ ਵਿਖੇ, ਲੇਕਿਨ ਉਹਨੂੰ ਚਲਾ ਰਿਹਾ ਐਨ ਕੇ ਸ਼ਰਮਾ, ਜਿਹਨੂੰ ਨਾ ਮਰਿਆਦਾ ਦਾ ਪਤਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਰੰਪਰਾਵਾਂ, ਉਹਦੀ ਮਰਿਆਦਾ, ਉਹਦੇ ਸਿਧਾਂਤ, ਉਹਦੀ ਕਾਰਜ ਵਿਧੀ ਦੀ ਕੋਈ ਜਾਣਕਾਰੀ ਨਹੀਂ ਹੈ। ਸ਼੍ਰੋਮਣੀ ਕਮੇਟੀ ਦਾ ਪ੍ਰੈਜ਼ੀਡੈਂਟ ਉਹ ਪੂਰੀ ਤਰ੍ਹਾਂ ਮਨਫੀ ਹੈ ਇਸ ਸਮਾਗਮ ਦੇ ਵਿੱਚੋਂ। ਇਹ ਸਭ ਤੋਂ ਦੁਖਦਾਇਕ ਪਹਿਲੂ ਹੈ ਇਸ ਮਸਲੇ ਦਾ ਕਿ ਇੱਕ ਬੰਦਾ ਜਿਹਨੂੰ ਕੋਈ ਮਰਿਆਦਾ ਦੀ ਸਮਝ ਨਹੀਂ, ਕੋਈ ਜਾਣਕਾਰੀ ਨਹੀਂ, ਉਹ ਬੰਦਾ ਸਾਰੇ ਪ੍ਰਬੰਧ ਦੀ ਦੇਖ ਰੇਖ ਦਾ ਕਰਨ ਦਾ ਯਤਨ ਕਰਦਾ ਹੋਵੇ। ਦੂਸਰੀ ਗੱਲ ਤੇ ਮੁਲਾਜ਼ਮਾਂ ਨੂੰ ਹਦਾਇਤਾਂ ਵੀ ਐਨ ਕੇ ਸ਼ਰਮਾ ਦੇ ਰਿਹਾ। ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਅੰਦਰ ਇਹ ਇਹ ਸਾਰਾ ਕੁਝ ਮਤਲਬ ਜਿਹੜਾ ਐਨ ਕੇ ਸ਼ਰਮਾ ਕਰ ਰਿਹਾ, ਜਿਹੜਾ ਕਿਤੇ ਨਾ ਕਿਤੇ ਜਿਹਦਾ ਜਿਹਦੀ ਤਾਰ ਆਰ ਐਸ ਐਸ ਨਾਲ ਜੁੜੀ ਹੋਈ ਹੈ ਤੇ ਉਹਦੀਆਂ ਉਹ ਉਹ ਆਰ ਐਸ ਐਸ ਦੀ ਦਿਸ਼ਾ ਨਿਰਦੇਸ਼ ਦੇ ਤਹਿਤ ਇਹ ਸਾਰੇ ਸਮਾਗਮ ਨੂੰ ਕੈਪਚਰ ਕਰਕੇ ਆਰ ਐਸ ਐਸ ਦਾ ਏਜੰਡਾ ਜਿਹੜਾ ਉਹਨੂੰ ਲਾਗੂ ਕਰਨ ਦਾ ਯਤਨ ਐਨ ਕੇ ਸ਼ਰਮੇ ਦੇ ਰਾਹੀਂ ਕੀਤਾ ਜਾ ਰਿਹਾ। ਇਹ ਬਹੁਤ ਹੀ ਨਿੰਦਣਯੋਗ ਹੈ ਤੇ ਬਹੁਤ ਹੀ ਅਫਸੋਸਨਾਕ ਪਹਿਲੂ ਹੈ ਤੇ ਮੈਂ ਇਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ।
ਪ੍ਰੋਗਰਾਮ ਹੈਗਾ ਜਥੇਦਾਰ ਪੰਥ ਪੰਥ ਜਥੇਦਾਰ ਗੁਰਚਰਨ ਸਿੰਘ ਟੌਹੜੇ ਦਾ, ਪਰ ਕਰ ਰਿਹਾ ਹੈ ਐਨ ਕੇ ਸ਼ਰਮਾ, ਸ਼ਰਮਾ ਵਰਡ।
ਦੇਖੋ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਬੜੀ ਸਪਸ਼ਟ ਆਪਣੀ ਜ਼ਿੰਦਗੀ ਵਿੱਚ ਇਹ ਗੱਲ ਪ੍ਰੋੜਤਾ ਕਰਕੇ ਵਾਰ-ਵਾਰ ਕਹੀ ਹੋਈ ਸੀ, ਪੰਥ ਵਸੇ ਮੈਂ ਉਜੜਾਂ ਮਨ ਚੌਕ ਹਨੇਰਾ। ਉਹਨਾਂ ਦਾ ਹਰ ਸੂਰਜ ਜਦੋਂ ਚੜ੍ਹਦਾ ਸੀ ਪੰਥ ਦੀ ਚੜ੍ਹਦੀ ਕਲਾ ਲਈ, ਜਦੋਂ ਛਿਪਦਾ ਸੀ ਉਦੋਂ ਵੀ ਪੰਥ ਦੀ ਚੜ੍ਹਦੀ ਕਲਾ ਲਈ। ਲੇਕਿਨ ਐਡੀ ਵੱਡੀ ਧਾਰਮਿਕ ਪੰਥਕ ਸ਼ਖਸੀਅਤ ਦੇ ਜਨਮ ਦਿਹਾੜੇ ਦੇ ਪ੍ਰਬੰਧ ਨੂੰ ਐਨ ਕੇ ਸ਼ਰਮਾ ਚਲਾਵੇ, ਇਹ ਸਭ ਤੋਂ ਅਫਸੋਸਨਾਕ ਪਹਿਲੂ ਹੈ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਉਚੇਚੇ ਤੌਰ 'ਤੇ ਕਹਿਣਾ ਚਾਹੁੰਦਾ ਕਿ ਚੰਗਾ ਹੋਵੇ ਜੇ ਤੁਹਾਡੇ ਕੋਲ ਸਮਾਂ ਨਹੀਂ ਤਾਂ ਸ਼ਰਮੇ ਨੂੰ ਹੀ ਪ੍ਰਧਾਨ ਬਣਾ ਦੇਣਾ ਚਾਹੀਦਾ। ਜਦੋਂ ਤੁਸੀਂ ਇਹ ਕਾਰਜ ਨਹੀਂ ਕਰ ਰਹੇ, ਕਾਰਜ ਉਹ ਕਰ ਰਿਹਾ, ਆਦੇਸ਼ ਉਹ ਦੇ ਰਿਹਾ, ਮੁਲਾਜ਼ਮਾਂ ਨੂੰ ਆਦੇਸ਼ ਉਹ ਦਿੰਦਾ, ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਨੂੰ ਆਦੇਸ਼ ਉਹ ਦਿੰਦਾ ਤੇ ਪਿੰਡਾਂ ਦੇ ਵਿੱਚ ਕਹਿ ਉਹ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਮਾਗਮ ਕਰ ਰਹੀ ਹੈ। ਉਸ ਬੰਦੇ ਨੂੰ ਕੀ ਅਧਿਕਾਰ ਹੈ, ਕਿਹਨੇ ਅਧਿਕਾਰ ਦਿੱਤਾ ਐਨ ਕੇ ਸ਼ਰਮੇ ਨੂੰ? ਇਸ ਕਰਕੇ ਮੈਂ ਸਮਝਦਾ ਇਹ ਪੱਖ ਬਹੁਤ ਹੀ ਦੁਖਦਾਇਕ ਹੈ ਤੇ ਨਿੰਦਣਯੋਗ ਵੀ।
ਜਿੰਨੇ ਮੁਲਾਜ਼ਮ ਨੇ, ਜਿੰਨੇ ਗੁਰਦੁਆਰੇ ਨੇ, ਜ਼ਬਰਦਸਤੀ ਚਿੱਠੀਆਂ ਲਿਖੀਆਂ ਨੇ ਵੀ ਇੱਕ ਵੀ ਸਟਾਫ ਦਾ ਮੈਂਬਰ ਨਾ ਛੁੱਟੀ ਜਾਊਗਾ, ਸਾਰਿਆਂ ਨੇ ਹਾਜ਼ਰੀ ਭਰ ਕੇ ਇੱਥੇ ਹਾਜ਼ਰੀ ਲੱਗੂਗੀ ਦੁੱਖ ਨਿਵਾਰਨ ਨੂੰ।
ਦੁੱਖ
ਇਹੋ ਜਿਹਾ ਕਦੇ ਵੀ ਨਹੀਂ ਹੋਇਆ।
ਨਾਦਰਸ਼ਾਹੀ।
ਹਾਂ ਵੀ ਇਹਦਾ ਮਤਲਬ ਆਪਦੇ ਆਪ ਨੂੰ ਅਕਾਲੀ ਦਲ ਕਹਾਉਣ ਵਾਲੇ ਕਿੱਥੇ ਖੜ੍ਹੇ ਨੇ? ਜੇ ਫੰਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਫਿਰ ਤਾਂ ਮੰਜੀ ਸਾਹਿਬ ਕਰ ਲੈਂਦੇ ਮੁਲਾਜ਼ਮਾਂ ਦਾ, ਸਾਨੂੰ ਤਾਂ ਬੜੀ ਖੁਸ਼ੀ ਹੁੰਦੀ, ਅਸੀਂ ਤਾਂ ਪਰਿਵਾਰ ਨੂੰ ਵੀ ਸੱਦਾ ਦਿੰਦੇ, ਅਸੀਂ ਵੀ ਸ਼ਾਮਲ ਹੁੰਦੇ, ਸਾਰੇ ਵਗ ਜਾਂਦੇ, ਕਿਉਂਕਿ ਉੱਥੇ ਕਿਸੇ ਦਾ ਨਾ ਵਿਰੋਧ ਹੈ। ਜੇ ਟੌਹੜਾ ਸਾਹਿਬ ਨੂੰ ਇੰਨੀ ਪਿਆਰ ਕਰਨ ਵਾਲੇ ਨੇ, ਫਿਰ ਜ਼ਬਰਦਸਤੀ ਤਾਂ ਕਰਨ ਦੀ ਲੋੜ ਨਹੀਂ। ਜਿਹੜੇ ਮੁਲਾਜ਼ਮਾਂ ਨੇ ਟੌਹੜਾ ਸਾਹਿਬ ਦਾ ਨਮਕ ਖਾਧਾ, ਉਹਨਾਂ ਨੂੰ ਪਿਆਰ ਕੀਤਾ, ਉਹਨਾਂ ਦੇ ਮਨ 'ਤੇ ਕੀ ਬੀਤਦੀ ਹੋਊ ਵੀ ਅਸੀਂ ਸਾਨੂੰ ਜ਼ਬਰਦਸਤੀ ਸੱਦਿਆ ਜਾ ਰਿਹਾ। ਇਹੋ ਜਿਹਾ ਕਦੇ ਵੀ ਨਹੀਂ ਹੋਇਆ। ਮੁਲਾਜ਼ਮਾਂ ਦਾ ਇਕੱਠ ਤਾਂ ਨਹੀਂ, ਇੱਕ ਪਾਸੇ ਤਾਂ ਅਕਾਲੀ ਦਲ ਕਹਿੰਦਾ ਵੀ ਸਾਡਾ ਇਕੱਠ ਹੈ, ਜਿੰਨੇ ਅਕਾਲੀ ਦਲ ਵਾਲੇ ਨੇ ਉਹਨਾਂ ਦੇ ਬਾਦਲ ਦਲੀ ਉਹ ਫਿਰ ਰਹੇ ਨੇ, ਫਿਰ ਐਸ ਜੀ ਪੀ ਸੀ ਕਾਹਨੂੰ ਕਰ ਰਹੀ ਹੈ? ਫਿਰ ਉਹੀ ਕਰਕੇ ਦੇਖ ਲੈ।
ਸੈਮੀਨਾਰ ਕਰਨ ਲਈ ਥਾਂ ਨਹੀਂ ਦਿੱਤੀ ਫਤਿਹਗੜ੍ਹ ਸਾਹਿਬ।
ਜੇ ਦੇਖਣਾ ਸੀ, ਮੈਂ ਤਾਂ ਸੱਦਾ ਦਿੰਦਾ ਉਹਨਾਂ ਨੂੰ, ਬੇਨਤੀ ਵੀ ਕਰਦਾ ਵੀ ਜੇ ਦੇਖਣੀ ਸੀ ਬਰਾਬਰੇ ਇਕੱਠ ਕਰਨਾ, ਫਿਰ ਟੌਹੜੀ ਕਰ ਲੈਂਦੇ ਯਾਰ, ਸਾਡੇ ਕੋਲ ਬਹੁਤ ਬੜਾ ਥਾਂ ਪਿਆ, ਅਸੀਂ ਜੀ ਆਇਆਂ ਨੂੰ ਕਹਿੰਦੇ, ਨਾਲੇ ਪਤਾ ਲੱਗ ਜਾਂਦਾ। ਇਹਨਾਂ ਨੇ ਪਹਿਲਾਂ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ 'ਤੇ ਗਏ ਨੇ, ਉੱਥੇ ਇਕੱਠ ਕਰਕੇ ਦੇਖ ਲਿਆ, ਉੱਥੇ ਬਹੁਤ ਉਹਨਾਂ ਨੂੰ ਨਮੋਸ਼ੀ ਹੋਈ ਹੈ। ਉਹਦੇ ਕਰਕੇ ਹੁਣ ਇਹਨਾਂ ਨੇ ਕਿਹਾ ਵੀ ਜੇ ਅਸੀਂ ਨਹੀਂ ਮਨਾਇਆ ਤਾਂ ਪਤਾ ਨਹੀਂ ਪੰਥ ਕਿੱਥੇ ਕਿ ਚਲਿਆ ਜਾਊਗਾ।
ਵੱਡੀ ਵੱਡੀ ਗੱਲ ਹੈ, ਮੁੱਕ ਦੀ ਗੱਲ ਇਹ ਹੈ ਬਈ ਉਹਨਾਂ ਨੂੰ।
ਅਕਾਲੀ ਦਲ ਪ੍ਰਤੀ ਕੀ ਸਥਿਤੀ ਕੀ ਹੈ ਉੱਥੇ?
ਦੇਖੋ, ਜਿਹੜਾ ਕੁਛ ਅਸੀਂ ਅੱਜ ਕੀਤਾ ਹੈ, ਉਹ ਤਾਂ ਲੋਕ ਚਾਰ ਪੰਜ ਸਾਲ ਪਹਿਲਾਂ ਕਹਿ ਰਹੇ ਸੀ ਕਰਨ ਨੂੰ।
ਹਾਂਜੀ।
ਉਹ ਤਾਂ ਕਹਿੰਦੇ ਵੀ ਦੇਰ ਆਏ ਦਰੁਸਤ ਆਏ, ਕਹਿੰਦੇ ਤੁਸੀਂ ਬਹੁਤ ਦੇਰ ਨਾਲ ਇਹ ਫੈਸਲਾ ਕੀਤਾ, ਆਮ ਲੋਕ ਕਹਿ ਹੀ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ। ਪਰ ਦੇਰ ਆਉਣ ਦਾ ਇੱਕੋ ਮਕਸਦ ਸੀ ਕਿ ਪਾਰਟੀ 'ਚੋਂ ਵਖਰੇਵਾਂ ਕਰਨਾ, ਪਾਰਟੀ 'ਚੋਂ ਉਹ ਕਰਨਾ। ਪਰ ਅਸੀਂ ਤਾਂ ਪਹਿਲਾਂ ਜਿਹੜਾ ਲਿਖ ਕੇ ਆਏ ਹਾਂ, ਦੇ ਕੇ ਆਏ ਹਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ, ਉਹ ਵੀ ਇਹੀ ਦੇ ਕੇ ਆਏ ਹਾਂ ਕਿ ਅਸੀਂ ਵਿਦਇਨ ਪਾਰਟੀ ਕਹਿੰਦੇ ਰਹੇ, ਬਹੁਤ ਕਹਿੰਦੇ ਰਹੇ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆਪਾਂ ਚੱਲ ਚੱਲੀਏ, ਜਾਂ ਤੁਸੀਂ ਪ੍ਰਧਾਨਗੀ ਛੱਡ ਦਿਓ, ਕਿਸੇ ਹੋਰ ਨੂੰ ਬਣਾ ਦਿਓ, ਪੰਜ ਬੰਦੇ ਬਣਾ ਦਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੈ ਉਹ ਕਰ ਲਓ। ਪਰ ਉਦੋਂ ਸਾਡੀ ਗੱਲ ਨਹੀਂ ਮੰਨੀ, ਲੰਮਾ ਹੁੰਦਾ ਰਿਹਾ, ਇਕੱਲੇ ਇਕੱਲੇ ਨੂੰ ਬੁਲਾਏ ਕਿਹਾ, ਇਕੱਠਿਆਂ ਨੂੰ ਕਿਹਾ, ਅਤੇ ਪਰ ਇਹ ਗੱਲ ਨਹੀਂ ਚੱਲੀ। ਅਤੇ ਅਖੀਰ ਦੇ ਵਿੱਚ ਇਹ ਤਾਂ ਜਿਵੇਂ ਕਹਿੰਦੇ ਨੇ ਵੀ ਅਣਸਰਦੇ ਨੂੰ ਉਹ ਕੀਤਾ ਹੈ। ਅਸੀਂ ਨਹੀਂ ਚਾਹੁੰਦੇ ਕਿ ਪਾਰਟੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਵੇ, ਪਰ ਜਦੋਂ ਲੋਕਾਂ ਨੇ ਬਿਲਕੁਲ ਹੀ ਨਕਾਰਤਾ, ਆਹ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਅਸੀਂ ਤਕਰੀਬਨ ਸਾਰੀ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ।
ਇਹ ਨੜਿਨਵੇਂ ਦੇ ਵਿੱਚ ਵੀ ਸਾਡੀ ਜਵਾਨ ਹੋਈ ਸੀ, ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ, ਮਾਨ ਸਾਹਿਬ ਨੂੰ ਵੋਟ ਸਾਰੀ ਚਲੀ ਗਈ ਸੀਗੀ। ਪਰ ਐਤਕੀ ਉਹ ਵੋਟ ਕਾਂਗਰਸ 'ਚ ਵੀ ਗਈ ਹੈ, ਆਪ 'ਚ ਵੀ ਗਈ ਹੈ ਅਤੇ ਬੀਜੇਪੀ 'ਚ ਵੀ ਗਈ ਹੈ। ਸੋ ਇਹ ਤਾਂ ਫਿਰ ਅਨਸਰਦੇ ਦੀ ਗੱਲ ਸੀਗੀ। ਹੁਣ ਵੀ ਅਸੀਂ ਬੜਾ ਜ਼ੋਰ ਲਾਇਆ ਕਿ ਆਪਾਂ ਕਰ ਲਈਏ, ਜਦੋਂ ਨਹੀਂ ਮੰਨੇ ਹਨ ਫਿਰ ਇਹ ਸਾਨੂੰ ਕਰਨਾ ਪਿਆ। ਸੋ ਇਹ ਬਹੁਤ ਔਖਾ ਸਟੈਪ ਸੀਗਾ, ਪਰ ਚੁੱਕਿਆ। ਲੋਕ ਚਾਹੁੰਦੇ ਸੀ, ਬਾਹਰਲੇ ਲੋਕ ਤਾਂ ਸਾਰੇ ਚਾਹੁੰਦੇ ਸੀ, ਉਹ ਤਾਂ ਬੜੇ ਚਿਰ ਦੇ ਸਾਨੂੰ ਵੀ ਗਾਲਾਂ ਕੱਢਦੇ ਸੀ ਉਹ ਵੀ ਤੁਸੀਂ ਕਿਉਂ ਨਾਲ ਤੁਰੇ ਫਿਰਦੇ ਹੋ, ਪਰ ਸਾਡੀ ਕੋਸ਼ਿਸ਼ ਸੀ ਕਿ ਪਾਰਟੀ ਨੂੰ ਨਾਲ ਲੈ ਕੇ ਚੱਲੀਏ ਕਿਵੇਂ ਨਾ ਕਿਵੇਂ, ਸ਼ਾਇਦ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਮੰਨ ਹੀ ਜਾਣ। ਪਰ ਜੋ ਹੁਣ ਇਹ ਕਰ ਰਹੇ ਨੇ, ਇਹ ਮੇਰਾ ਖਿਆਲ ਹੈ ਵੀ ਸਾਰਾ ਰਿਕਾਰਡ ਹੀ ਤੋੜਤਾ। ਦੇਖੋ, ਪੰਥ ਦਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਇਹ ਦਿਨ ਮਨਾ ਰਹੇ ਹਾਂ। ਤੁਸੀਂ ਦੇਖਿਆ ਹੋਣਾ ਐਨ ਕੇ ਸ਼ਰਮਾ ਸਾਹਿਬ ਇੱਥੇ ਆਏ ਸੀ, ਉਹ ਕਹਿੰਦੇ ਉਹਦੀ ਸੋਚ 'ਤੇ ਪਹਿਰਾ ਦੇਣਾ ਚਾਹੀਦਾ ਆਪਾਂ ਨੂੰ ਉਹਨਾਂ ਦੇ। ਇਹ ਅਸੀਂ ਵੀ ਸਾਰੇ ਇਹੀ ਗੱਲ ਕਹਿੰਦੇ ਹਾਂ। ਪਰ ਜਦੋਂ ਟੌਹੜਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਵੀ ਆਪਾਂ ਨੇ ਸਾਰੇ ਜਾਣੇ ਰੱਖ ਕੇ ਆਪਾਂ ਸਰਕਾਰ ਚੱਲਦੀ ਹੈ, ਚੀਫ ਮਿਨਿਸਟਰ ਨੂੰ ਅਤੇ ਪ੍ਰਧਾਨ ਨੂੰ ਦੋਏ ਕੰਮ ਕਰਨੇ ਔਖੇ ਹੁੰਦੇ ਨੇ, ਕੋਈ ਐਕਟਿੰਗ ਪ੍ਰਧਾਨ ਬਣਾ ਲਓ ਤੁਸੀਂ, ਆਪਣਾ ਬੰਦਾ ਬਣਾ ਲਓ ਖਾਸ। ਉਦੋਂ ਟੌਹੜਾ ਸਾਹਿਬ ਨੂੰ ਪਾਰਟੀ 'ਚ ਬਾਹਰ ਕੱਢਤਾ ਅਤੇ ਉਦੋਂ ਕਿਹਾ ਵੀ ਇਹ ਤਾਂ ਕਾਂਗਰਸੀ ਹੈ। ਜਿਵੇਂ ਹੁਣ ਸਾਨੂੰ ਅੱਜ ਕਹਿੰਦੇ ਨੇ ਕਿ ਬੀਜੇਪੀ ਆਏ ਨੇ, ਇੱਕੋ ਗੱਲ ਕਹਿੰਦੇ ਨੇ, ਹੋਰ ਤਾਂ ਕੋਈ ਗੱਲ ਨਹੀਂ ਕਿ ਇਹ ਬੀਜੇਪੀ ਕਰ ਰਹੀ ਹੈ। ਉਦੋਂ ਉਹਨਾਂ ਨੂੰ ਕਹਿੰਦੇ ਸੀ ਵੀ ਕਾਂਗਰਸੀ ਨੇ। ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਦੇ ਵਿੱਚ ਮੇਰਾ ਹਾਲ ਕਾਂਗਰਸ ਨਹੀਂ ਝਾਕੇ ਵੀ ਹੈ ਨਹੀਂ। ਉਹ ਲੜੇ ਝਗੜੇ ਜਿੱਥੇ ਮਰਜ਼ੀ ਰਹੇ, ਪਰ ਸ਼੍ਰੋਮਣੀ ਅਕਾਲੀ ਦਲ ਤੋਂ ਕਦੇ ਉਹ ਵੱਖਰੇ ਹੋਏ ਨਹੀਂ ਹਨ। ਆਹ ਜਿਹੜਾ ਅਸੀਂ ਦਿਨ ਮਨਾ ਰਹੇ ਹਾਂ, ਸਾਰੀ ਦੁਨੀਆ ਉਹਨਾਂ ਦੇ ਨਗਰ ਦੀ ਗੱਲ ਕਰਦੇ ਕਿ ਟੌਹੜਾ ਸਾਹਿਬ ਨੇ ਕਦੇ ਕੋਈ ਰਾਤ ਵੀ ਬਾਹਰ ਨਹੀਂ ਸੀ ਕੱਢੀ, ਹਮੇਸ਼ਾ ਸ਼ਾਮ ਨੂੰ ਉਹ ਆਪਣੇ ਘਰ ਆਉਂਦੇ ਸੀਗੇ। ਉਹੀ ਘਰ ਹੈ ਉਹਨਾਂ ਦਾ, ਅੱਜ ਵੀ ਜਾ ਕੇ ਦੇਖੋਗੇ ਉਹੀ ਘਰ ਹੈ। ਜਿੰਨੀ ਇਮਾਨਦਾਰੀ ਅਤੇ ਦਿਆਨਤਦਾਰੀ ਨਾਲ ਟੌਹੜਾ ਸਾਹਿਬ ਨੇ ਕੰਮ ਕੀਤਾ ਹੈ, ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਰਿਕਾਰਡ ਹੋਣਾ ਪੂਰੀ। ਇਹ ਵੀ ਨਹੀਂ ਸੀ ਕਿ ਬਹੁਤ ਤਕੜੇ ਸੀ, ਬਹੁਤ ਅਮੀਰ ਸੀ, ਬਹੁਤ ਭੈਣ ਭਰਾ ਸੀ, ਪਰ ਨਹੀਂ, ਉਹਨਾਂ ਦੇ ਮਨ ਦੇ ਵਿੱਚ ਇੱਕੋ ਗੱਲ ਸੀ ਕਿ ਲੋਕਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਹੈ। ਸਤਾਈ ਸਾਲ ਪ੍ਰਧਾਨ ਰਹੇ ਨੇ ਸ਼੍ਰੋਮਣੀ ਕਮੇਟੀ ਦੇ, ਰਾਜ ਸਭਾ ਦੇ ਮੈਂਬਰ ਰਹੇ ਨੇ, ਪਾਰਲੀਮੈਂਟ ਦੇ ਮੈਂਬਰ ਰਹੇ ਨੇ, ਪਰ ਕਦੇ ਇੱਕ ਪੈਸੇ ਕੰਨੀ ਝਾਕੇ। ਜਿੰਨੀਆਂ ਨੌਕਰੀਆਂ ਟੌਹੜਾ ਸਾਹਿਬ ਨੇ ਲਵਾਈਆਂ ਨੇ, ਚਾਹੇ ਪੰਜਾਬ ਐਂਡ ਸਿੰਧ ਬੈਂਕ 'ਚ ਲਵਾਈਆਂ, ਸ਼੍ਰੋਮਣੀ ਕਮੇਟੀ 'ਚ ਲਵਾਈਆਂ ਜਾਂ ਵੱਖਰੇ ਵੱਖਰੇ ਅਦਾਰਿਆਂ 'ਚ ਲਵਾਇਆ। ਅੱਜ ਵੀ ਕਿਸੇ ਨਾਲ ਗੱਲ ਕਰੋ, ਹਰ ਬੰਦਾ ਕਹਿੰਦਾ ਜੀ ਸਾਨੂੰ ਮੁਫਤੋਂ ਮੁਫਤ 'ਚ ਨੌਕਰੀ ਮਿਲੀ ਹੈ, ਇੱਕ ਸਾਡਾ ਪੈਸਾ ਵੀ ਨਹੀਂ ਲੱਗਿਆ ਹੈ। ਸੋ ਅੱਜ ਸਾਡੀ ਸਾਰਿਆਂ ਦੀ ਇਹ ਡਿਊਟੀ ਬਣਦੀ ਹੈ ਕਿ ਆਪਾਂ ਸਾਰੇ ਜਾਣੇ ਰਲ ਕੇ ਅੱਜ ਉਹਨਾਂ ਸਾਰੇ ਲੋਕਾਂ ਨੂੰ ਉਸ ਇਕੱਠ ਦੇ ਵਿੱਚ ਆਉਣਾ ਚਾਹੀਦਾ, ਉਹਨਾਂ ਦੇ ਨਗਰ ਦੇ ਵਿੱਚ ਆਉਣਾ ਚਾਹੀਦਾ। ਅਤੇ ਦੂਜੇ ਜਿਹੜੀ ਪਟਿਆਲੇ ਦੀ ਗੱਲ ਕਰਦੇ ਹਾਂ, ਉਹਦੀ ਦੋ ਹੀ ਜਗ੍ਹਾ ਸੀ, ਜਾਂ ਟੌਹੜਾ ਪਿੰਡ 'ਚ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ। ਅਤੇ ਉਹਨਾਂ ਨੇ ਸਤਾਈ ਅਠਾਈ ਸਾਲ ਲਾਏ ਨੇ ਅੱਜ ਪ੍ਰਧਾਨਗੀ ਦੇ, ਉੱਥੇ ਅੰਮ੍ਰਿਤਸਰ ਵੀ ਮਨਾਇਆ ਜਾ ਸਕਦਾ ਸੀਗਾ ਜਾਂ ਟੌਹੜੇ ਪਿੰਡ 'ਚ। ਆਹ ਜਿਹੜਾ ਪਟਿਆਲੇ ਮਨਾਉਣ ਵਾਲੀ ਗੱਲ ਹੈ, ਇਹ ਤਾਂ ਇੱਕ ਇਹ ਗੱਲ ਹੈ ਵੀ ਖਰਾਬ ਕਰਨਾ ਸੀ ਲੋਕਾਂ ਦੇ ਵਿੱਚ ਜਾ ਕੇ, ਫਿਰ ਮੁਲਾਜ਼ਮਾਂ ਨੂੰ, ਸਕੂਲ ਦੇ ਬੱਚਿਆਂ ਨੂੰ ਬੁਲਾਉਣਾ, ਪ੍ਰੋਫੈਸਰਾਂ ਨੂੰ ਬੁਲਾਉਣਾ, ਇਹ ਕੋਈ ਵਧੀਆ ਗੱਲ ਨਹੀਂ ਹੈ। ਜਾਂ ਜਾਂ ਤਾਂ ਉਹ ਲੋਕਾਂ ਨੂੰ ਬੁਲਾਉਣ।
ਪੰਜਾਬੀ ਥਾਣੇ ਦੇ।
ਆ ਮੈਨੂੰ ਤਾਂ ਦੱਸਿਆ ਹੁਣ ਕਿ ਇਹ ਸੈਮੀਨਾਰ ਕਰਨ ਨੂੰ ਕਹਿੰਦੇ ਸੀ ਜੀ, ਪਹਿਲੇ ਦਿਨ ਰੱਖਿਆ ਹੋਇਆ ਸੀ ਕਿ ਸੈਮੀਨਾਰ ਕਰਨਾ। ਜਿਹੜਾ ਕਾਲਜ ਟੌਹੜਾ ਸਾਹਿਬ ਨੇ ਬਣਾਇਆ ਹੈ, ਆਪਣੇ ਹੱਥਾਂ ਨਾਲ ਸਿੰਜਿਆ ਸੀ, ਉਹਦਾ ਸੈ ਹਾਲ ਦੇਣ ਤੋਂ ਵੀ ਜਵਾਬ ਦਿੱਤਾ ਕਿ ਜੀ ਅਸੀਂ ਨਹੀਂ ਦੇਣਾ ਹੈ। ਚਲੋ ਇਹਨਾਂ ਨੇ ਤਾਂ ਕਰ ਲਿਆ, ਫਿਰ ਵੀ ਕਰ ਲਿਆ, ਇੱਥੇ ਆ ਕੇ ਪਟਿਆਲੇ ਆ ਕੇ ਕਰ ਲਿਆ, ਪਰ ਇਹ ਗੱਲ ਕੋਈ ਵਧੀਆ ਨਹੀਂ। ਟੌਹੜਾ ਸਾਹਿਬ ਖਾਤਰ ਤਾਂ ਉਹਨਾਂ ਨੂੰ ਕੁਛ ਵੀ ਕਰਨਾ ਚਾਹੀਦਾ ਸੀਗਾ। ਆ ਮੈਨੂੰ ਪ੍ਰਧਾਨ ਸਾਹਿਬ ਦਾ ਹੁਣ ਟੈਲੀਫੋਨ ਆਇਆ ਸੀ ਇੱਕ ਦਿਨ, ਕਿਉਂਕਿ ਉਹਨਾਂ ਦੀਆਂ ਕਾਫੀ ਫੋਟੋਆਂ ਸੀਗੀਆਂ ਉਹਨਾਂ ਕੋਲ ਸੀ। ਮੈਨੂੰ ਤਾਂ ਹਰਮੇਲ ਸਿੰਘ ਟੌਹੜਾ ਸਾਹਿਬ ਨੇ ਦੱਸਿਆ ਸੀ ਕਿ ਵੀ ਅਸੀਂ ਆਪਣੇ ਪੈਸੇ ਨਾਲ ਬਣਾਈਆਂ ਸੀ ਉਹ, ਕਿ ਜੀ ਉਹ ਤੁਸੀਂ ਕਰ ਲਓ ਜੀ, ਉੱਥੇ ਚੀਮਾ ਸਾਹਿਬ ਪਈਆਂ ਨੇ, ਉਹਨਾਂ ਦੀਆਂ ਫੋਟੋਆਂ ਹੋਰ ਕਰਵਾ ਲਓ। ਮਾਂ ਜੀ ਮੈਨੂੰ ਮੇਰੀ ਗੱਲ ਹੋਈ ਆ ਉਹਨਾਂ ਨਾਲ, ਉਹ ਕਹਿੰਦੇ ਵੀ ਸਾਡੀਆਂ ਪੈਸੇ ਲੱਗੇ ਸੀ, ਅਸੀਂ ਬਣਵਾਈਆਂ ਸੀਗੀਆਂ ਇਹ, ਅਤੇ ਉਹ ਪੈਸੇ ਅਸੀਂ ਲਾ ਦਾਂਗੇ ਜੀ। ਮਾਂ ਜੀ ਪੈਸੇ ਤੁਸੀਂ ਲਾ ਦੋਗੇ, ਤੁਸੀਂ ਬਣਵਾ ਕੇ ਰੱਖ ਲਓ। ਇਹ ਪ੍ਰਧਾਨ ਸਾਹਿਬ ਦਾ ਆਪ ਮੈਨੂੰ ਟੈਲੀਫੋਨ ਆਇਆ ਸੀਗਾ। ਸੋ ਕਹਿਣ ਅਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਹੁਣ ਇੱਥੇ ਕੋਈ ਪੰਥਕ ਲੀਡਰ ਨਹੀਂ ਆ ਰਿਹਾ। ਐਨ ਕੇ ਸ਼ਰਮਾ ਸਾਹਿਬ ਇੱਥੇ ਮੀਟਿੰਗਾਂ ਕਰ ਰਹੇ ਨੇ, ਉਹ ਇਹਨੂੰ ਮਨਾ ਰਹੇ ਨੇ, ਅਤੇ ਸਾਡੇ ਇੱਕ ਅੱਧਾ ਲੀਡਰ ਉਹਦੇ ਨਾਲ ਪੰਥਕ ਵੀ ਹੋਣਾ ਚਾਹੀਦਾ, ਜਿਹੜਾ ਪੰਥ ਦੀ ਗੱਲ ਕਰ ਲਵੇ, ਜਿਹੜਾ ਟੌਹੜਾ ਸਾਹਿਬ ਦੇ ਨਾਲ ਰਿਹਾ ਹੋਵੇ। ਹੁਣ ਤਾਂ ਇੱਕੋ ਗੱਲ ਕਰਦੇ ਨੇ ਕਿ ਜੀ ਮੈਨੂੰ ਟੌਹੜਾ ਸਾਹਿਬ ਨੇ ਜੁਆਇਨ ਕਰਾਇਆ ਸੀਗਾ, ਉਹ ਵੀ ਤਾਂ ਹੀ ਕਹਿ ਰਹੇ ਨੇ ਕਿਉਂਕਿ ਹੋਰ ਤਾਂ ਕੋਈ ਗੱਲ ਹੈ ਨਹੀਂ। ਬਹੁਤ ਬੜਾ ਮੈਂ ਸਮਝਦਾ ਇਹ ਪੰਥ ਦਾ ਨੁਕਸਾਨ ਕਰ ਰਹੇ ਨੇ। ਟੌਹੜਾ ਸਾਹਿਬ ਦੀ ਸੋਚ 'ਤੇ ਚੱਲਣਾ ਤਾਂ ਉਹ 'ਤੇ ਪਹਿਰਾ ਵੀ ਦੇਣਾ ਚਾਹੀਦਾ ਹਮੇਸ਼ਾ। ਉਹ ਇਸ ਗੱਲ ਦਾ ਮੇਰੇ ਨਾਲ ਖੁਦ ਟੌਹੜਾ ਸਾਹਿਬ ਨੇ ਗੱਲ ਕੀਤੀ ਕਿ ਜਦੋਂ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਕਿ ਵੀ ਜਿਹੜਾ ਸਾਢੇ ਤਿੰਨ ਸੌ ਸਾਲ ਹੈ ਉਹ ਆਪਾਂ ਇਕੱਠੇ ਮਿਲਾਓ ਤੁਸੀਂ ਸਾਰੇ ਜਾਣੇ ਰਲ ਕੇ, ਕਿ ਮੈਨੂੰ ਜੋ ਮਰਜ਼ੀ ਕਹਿ ਦੇਣ ਮੈਂ ਉਹੀ ਗੱਲ ਮੰਨਣ ਨੂੰ ਤਿਆਰ ਹਾਂ, ਜਿਵੇਂ ਕਹਿਣਗੇ ਉਹ ਜਾਣ ਨੂੰ ਤਿਆਰ ਹਾਂ, ਪਰ ਨਹੀਂ, ਉਦੋਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਗੱਲ ਵੀ ਨਹੀਂ ਮੰਨੀ ਗਈ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ ਹੈ। ਅੱਜ ਸਾਨੂੰ ਬਹੁਤ ਆਸ ਹੈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਤੋਂ ਕਿ ਜੋ ਫੈਸਲਾ ਕਰਨਗੇ ਬਹੁਤ ਵਧੀਆ ਕਰਨਗੇ, ਚੰਗਾ ਫੈਸਲਾ ਕਰਨਗੇ, ਜਿਹੜਾ ਲੋਕ ਚਾਹੁੰਦੇ ਨੇ ਉਹ ਫੈਸਲਾ ਕਰਨਗੇ। ਲੋਕਾਂ ਦੀ ਜੋ ਪਰਸੈਪਸ਼ਨ ਬਣੀ ਹੋਈ ਹੈ, ਚਾਹੇ ਬਾਹਰਲੇ, ਅੱਜ ਅਸੀਂ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਤਾਂ ਬਾਹਰੋਂ ਚੱਲਦਾ ਹੈ, ਬਾਹਰੋਂ ਚੱਲਦਾ ਇੱਕੋ ਹੀ ਮਕਸਦ ਹੈ ਕਿ ਸਾਡੇ ਪੰਜਾਬੀ ਇੰਨੇ ਬਾਹਰ ਗਏ ਹੋਏ ਨੇ, ਹਰ ਪਰਿਵਾਰ ਦੇ ਕਿਸੇ ਦੇ ਇੱਕ ਜੀਅ ਗਿਆ, ਕਿਸੇ ਦੇ ਦੋ ਗਏ ਨੇ, ਕਿਸੇ ਦੇ ਚਾਰ ਜੀਅ ਗਏ ਨੇ, ਔਰ ਹਰ ਬੰਦਾ ਉਹਨਾਂ ਦੀ ਗੱਲ ਵੀ ਮੰਨਦਾ। ਔਰ ਉਹ ਤਾਂ ਇੰਨੇ ਤੰਗ ਸੀ ਕਿ ਇੰਨੇ ਔਖੇ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਪੰਥਕ ਸਰਕਾਰ ਹੋਵੇ, ਪੰਥ ਦੀ ਗੱਲ ਹੋਵੇ। ਟੌਹੜਾ ਸਾਹਿਬ ਜਿੰਨਾ ਚਿਰ ਪ੍ਰਧਾਨ ਰਹੇ ਨੇ, ਜਦੋਂ ਇੱਕ ਕਿਤੇ ਇੱਥੇ ਹਾਕ ਮਾਰਦੇ ਸੀ ਦਿੱਲੀ ਹਿੱਲ ਜਾਂਦੀ ਸੀ। ਅੱਜ ਕੋਈ ਡੀ ਸੀ ਮਿਲਣ ਨੂੰ ਤਿਆਰ ਨਹੀਂ, ਚੀਫ ਮਿਨਿਸਟਰ ਨੂੰ ਮਿਲਣ ਨੂੰ ਤਿਆਰ ਨਹੀਂ। ਆਹ ਇੰਨਾ ਅਸੀਂ ਮੇਰਾ ਖਿਆਲ ਹੈ ਵੀ ਤੀਹ ਲੱਖ ਬੰਦੇ ਸਾਈਨ ਕਰਾ ਕੇ ਫਿਰ ਅਸੀਂ ਰਾਸ਼ਟਰਪਤੀ ਕਹਿੰਦੇ ਉਹਨਾਂ ਨੇ ਲਿਆ। ਮਤਲਬ ਸਾਡੀ ਕੋਈ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਇਹ ਕਾਰਨ ਕੀ ਹੋਇਆ, ਸਾਡੇ ਸੰਸਥਾਵਾਂ ਇੰਨੀਆਂ ਪਿੱਛੇ ਕਿਉਂ ਰਹਿ ਗਈਆਂ? ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈ ਹੀ ਨਾ, ਐਨਾਲਿਸਿਸ ਤੁਹਾਨੂੰ ਕਰਨਾ ਹੀ ਪਊਗਾ ਕਿ ਜਿਹੜੀਆਂ ਸੰਸਥਾਵਾਂ ਦੀ ਗੱਲ ਸਾਡੀ ਸਰਕਾਰ ਬਣੀ ਚਾਹੇ ਨਾ ਬਣੀ, ਸਰਕਾਰਾਂ ਸਾਡੀਆਂ ਹੁਣ ਬਣਨ ਲੱਗੀਆਂ ਨੇ। ਪਹਿਲਾਂ ਤਾਂ ਪੰਥਕ ਮੋਰਚੇ ਲੱਗਦੇ ਰਹੇ ਨੇ, ਪਰ ਕਿਸੇ ਸੈਂਟਰ ਸਰਕਾਰ ਦੀ ਇੰਨੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਗੱਲ ਮੋੜ ਦੇਵੇ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦਾ ਕਿਹਾ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਸੀਗੀ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੱਲ ਕਹੀ ਵੀ ਦਿੱਲੀ ਤੱਕ ਹਿੱਲ ਜਾਂਦੀ ਸੀਗੀ ਔਰ ਹਿੱਲਦੀ ਰਹੀ ਹੈ। ਆਪਾਂ ਐਮਰਜੈਂਸੀ ਦੇਖ ਲਈਏ ਕਿ ਕਿੰਨੀਆਂ ਕੁਰਬਾਨੀਆਂ ਨੇ, ਕਿੰਨਾ ਕੰਮ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਨੇ।
ਪਰ ਅੱਜ ਜੋ ਹਾਲਾਤ ਨੇ, ਜੋ ਇਹ ਪੈਦਾ ਹੋਏ ਨੇ, ਇਹਦੇ ਲਈ ਕੌਣ ਜ਼ਿੰਮੇਵਾਰ ਹੈ, ਕੀ ਕਰਨਾ ਚਾਹੀਦਾ? ਸੋ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਇਹ ਜਿਹੜਾ ਫੰਕਸ਼ਨ ਹੈ, ਇਹਦੇ ਸਾਰੇ ਪ੍ਰਬੰਧ ਬਹੁਤ ਹੀ ਵਧੀਆ। ਜੇ ਤੁਸੀਂ ਅੱਜ ਜਾ ਕੇ ਟੌਹੜੇ ਪਿੰਡ ਦੇ ਵਿੱਚ ਦੇਖੋ ਨਾ, ਸਾਰਾ ਪਿੰਡ ਰੋਸ਼ਨਾਈ 'ਤੇ ਹੋਇਆ ਪਿਆ। ਮੇਰਾ ਖਿਆਲ ਹੈ ਵੀ ਇਹੋ ਜਿਹਾ ਪਿੰਡ ਮੈਂ ਕਦੇ ਦੇਖਿਆ ਹੀ ਨਹੀਂ ਕਿ ਇੰਨੀ ਰੋਸ਼ਨੀ। ਇੱਕ ਬੱਚਾ ਤਾਂ ਹੋਵੇ, ਨਹੀਂ ਤਾਂ ਕਿੰਨੇ ਪਿੰਡ ਦੇ ਵਿੱਚੋਂ ਇੱਕ ਅੱਧਾ ਬੰਦਾ ਤਾਂ ਬਾਹਰ ਹੋ ਜਾਂਦਾ। ਆਹ ਸਾਰਾ ਪਿੰਡ ਇਕੱਠਾ, ਤੁਸੀਂ ਮੰਡੀ ਦੇਖਿਆ ਵੀ ਕਿਵੇਂ ਸਫਾਈ ਕਰ ਰਹੇ ਨੇ, ਸਾਰਾ ਪਿੰਡ ਲੱਗਿਆ ਹੋਇਆ ਔਰ ਇਕੱਲਾ ਇਕੱਲਾ ਬੱਚੇ ਨੇ ਉੱਥੇ ਆਉਣਾ। ਉਹਨਾਂ ਨੂੰ ਖੁਸ਼ੀ ਹੈ। ਕੁੜੀਆਂ ਆ ਰਹੀਆਂ, ਜਿਹੜੀਆਂ ਕੁੜੀਆਂ ਵਿਆਹੇ ਹੋਏ ਨੇ, ਉਹ ਵੀ ਕਹਿੰਦੇ ਵੀ ਅਸੀਂ ਬਾਪੂ ਦੇ ਸੌਵੇਂ ਸਾਲ ਦੇ ਉੱਤੇ ਜਾਣਾ। ਸੋ ਬਹੁਤ ਵੱਡਾ ਉਤਸ਼ਾਹ ਹੈ, ਇਹ ਇੱਕ ਰਿਕਾਰਡ ਤੋੜ ਇਕੱਠ ਹੋਣਾ ਅਤੇ ਲੋਕਾਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ। ਜਿੰਨੇ ਮੁਲਾਜ਼ਮ ਨੇ ਉਹ ਵੀ ਸਾਰੇ ਆ ਰਹੇ ਨੇ, ਕਿਉਂਕਿ ਸਾਰੇ ਟੌਹੜਾ ਸਾਹਿਬ ਨੇ ਰਿਟਾਇਰ ਲਵਾਏ ਹੋਏ ਸੀ, ਅੱਜ ਉਹ ਰਿਟਾਇਰ ਹੋ ਗਏ, ਪਰ ਉਹ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਸਾਨੂੰ ਜੀ ਮੁਫਤ ਤੋਂ ਮੁਕਤੀ ਦੇ ਵਿੱਚ ਨੌਕਰੀ ਹੈ। ਜਿੰਨੇ ਤੁਸੀਂ ਗੁਰਸਿੱਖ ਦੇਖੋਗੇ ਪੰਜਾਬ ਸਿੰਧ ਦੇ ਵਿੱਚ, ਤਾਂ ਉੱਥੋਂ ਪਤਾ ਲੱਗ ਜਾਂਦਾ ਕਿ ਟੌਹੜਾ ਸਾਹਿਬ ਦਾ ਰਖਾਇਆ ਹੋਇਆ। ਉਹਨਾਂ ਦੀ ਇਹ ਕਹਿਣੀ ਗੱਲ ਹੁੰਦੀ ਸੀ ਕਿ ਜੇ ਸਿੱਖ ਹੈ ਤਾਂ ਸਿੱਖ ਹੋਵੇ, ਜੇ ਹਿੰਦੂ ਹੈ ਤਾਂ ਪੂਰਾ ਹਿੰਦੂ ਹੋਵੇ। ਆਪਣੇ ਧਰਮ ਦੀ ਹਰ ਬੰਦੇ ਨੂੰ ਸਤਿਕਾਰ ਕਰਨਾ ਚਾਹੀਦਾ। ਸੋ ਇਹ ਫੰਕਸ਼ਨ ਬਹੁਤ ਵੱਡਾ ਹੋਣਾ, ਬਹੁਤ ਵਧੀਆ ਹੋਣਾ। ਗੁਰੂ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ। ਜੋ ਸਿਧਾਂਤ ਸਾਨੂੰ ਟੌਹੜਾ ਸਾਹਿਬ ਨੇ ਦਿੱਤੇ ਨੇ, ਉਹ ਸਿਧਾਂਤਾਂ ਦੇ ਉੱਤੇ ਅਸੀਂ ਪਹਿਰਾ ਵੀ ਦਈਏ। ਸਾਨੂੰ ਪਹਿਰਾ ਦੇਣਾ ਬਣਦਾ ਵੀ ਹੈ, ਜਿੰਨੀ ਇਮਾਨਦਾਰੀ ਤੇ ਧਿਆਨ ਦੇਣ। ਅੱਜ ਜੇ ਸਹੀ ਗੱਲ ਪੁੱਛਦੇ ਤਾਂ ਪੋਲੀਟੀਸ਼ੀਅਨ ਬਦਨਾਮ ਹੋਇਆ ਵੇ, ਜੇ ਮਰਜ਼ੀ ਗੱਲ ਕਰ ਲਓ, ਉਹ ਕਹਿੰਦੇ ਜਾਂ ਪੋਲੀਟੀਸ਼ੀਅਨ ਤਾਂ ਲੁਟੇਰੇ ਨੇ, ਮਾੜੇ ਨੇ। ਇਹ ਕਿਉਂ ਹੋਇਆ? ਇਹ ਐਨਾਲਿਸਿਸ ਕਰਨ ਵਾਲੀ ਗੱਲ ਹੈ। ਇੰਨੀਆਂ ਮਾੜੀਆਂ ਗੱਲਾਂ ਕਿਉਂ ਹੋਈਆਂ? ਜੇ ਟੌਹੜਾ ਸਾਹਿਬ ਦੀ ਸੋਚ ਹੁੰਦੀ ਤਾਂ ਮੇਰਾ ਖਿਆਲ ਹੈ ਵੀ ਅੱਜ ਇਹ ਗੱਲ ਹੋਣੀ ਨਹੀਂ ਸੀ। ਅੱਜ ਹਰ ਬੰਦਾ ਗੱਲ ਕਰਦਾ ਕਿ ਟੌਹੜਾ ਸਾਹਿਬ ਨੇ ਇਮਾਨਦਾਰੀ ਨਾਲ ਕੰਮ ਕੀਤਾ। ਸੋ ਸਰੋਤਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਟਾਈਮ ਕੱਢਿਆ, ਆਏ ਹੋ, ਅਤੇ ਉਮੀਦ ਹੈ ਕਿ ਤੁਸੀਂ ਕੱਲ੍ਹ ਨੂੰ ਵੀ ਸਾਡਾ ਸਾਥ ਦਿਓਗੇ।
ਰੱਖੜਾ ਸਾਹਿਬ, ਅਹ, ਸੁਧਾਰ ਲਿਆ।
ਦੇਖੋ, ਅਸੀਂ ਖੁੱਲ੍ਹਾ ਸੱਦਾ ਸਾਰਿਆਂ ਨੂੰ ਦਿੱਤਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੱਦਾ ਦੇਣ ਦੀ ਸਾਡੀ ਮਜਬੂਰੀ ਸੀ ਪੰਥਕ ਮਰਿਆਦਾ ਅਨੁਸਾਰ, ਕਿਉਂਕਿ ਉਹਨਾਂ ਨੂੰ ਤਨਖਾਹੀਆ ਤਨਖਾਹ ਕਰਾਰ ਦੇ ਦਿੱਤਾ ਸੀ। ਜੇ ਤਨਖਾਹੀਆ ਕਰਾਰ ਨਾ ਦਿੱਤਾ ਹੁੰਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਅਸੀਂ ਮਿਲ ਕੇ ਜਾ ਕੇ ਸੱਦਾ ਦਿੰਦੇ। ਸੋ ਇਹ ਪੰਥਕ ਰਵਾਇਤਾਂ ਅਨੁਸਾਰ ਦਿੱਤਾ ਨਹੀਂ ਸੀ ਜਾ ਸਕਦਾ। ਅਤੇ ਬਾਕੀ ਅਸੀਂ ਸਾਰੀ ਲੀਡਰਸ਼ਿਪ ਨੂੰ, ਪੰਥਕ ਧਿਰਾਂ ਨੂੰ, ਪੰਥਕ ਸੰਸਥਾਵਾਂ ਨੂੰ ਤਕਰੀਬਨ ਹਰ ਇੱਕ ਨੂੰ ਸੱਦਾ ਦਿੱਤਾ।
ਸਿੰਘ ਸਾਹਿਬ ਨੂੰ ਸੱਦਾ ਦਿੱਤਾ ਹੈ, ਕਿਸ ਨੇ ਕਨਫਰਮ ਕੀਤਾ ਆਣੀ ਆਉਣ ਵਾਸਤੇ?
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਨਫਰਮ ਕੀਤਾ, ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਵੀ ਕਨਫਰਮ ਕੀਤਾ, ਔਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਸਾਹਿਬ, ਉਹਨਾਂ ਦਾ ਰੁਝੇਵਾਂ ਉੱਤਰ ਪ੍ਰਦੇਸ਼ ਵਿੱਚ ਸੀ, ਇਸ ਕਰਕੇ ਉਹ ਨਹੀਂ ਆ ਸਕਣਗੇ। ਦੋਨਾਂ ਨੇ ਆਉਣ ਦਾ।
ਇੱਕ ਸਮਾਨਾਂਤਰ ਸਮਾਗਮ ਹੋ ਰਿਹਾ ਪਟਿਆਲਾ ਗੁਰਦੁਆਰਾ ਸਾਹਿਬ ਵਿਖੇ ਔਰ ਉਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਚਿੱਠੀਆਂ ਲਿਖੀਆਂ ਗਈਆਂ ਨੇ ਕਿ ਉਹ ਆਪਣੀ ਇੱਥੇ ਜਿਹੜੀ ਹਾਜ਼ਰੀ ਹੈ ਉਹ ਯਕੀਨੀ ਬਣਾਉਣ।
ਮੈਂ ਪ- ਜਿਹੜਾ ਤੁਸੀਂ ਵੀ ਦੱਸਿਆ, ਲੋਕ ਵੀ ਕਹਿੰਦੇ ਆ, ਲੱਗ ਵੀ ਰਿਹਾ ਵੀ ਜਿਹੜਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿੱਚ ਪ੍ਰੋਗਰਾਮ ਰੱਖਿਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਰਮਚਾਰੀ ਆ ਉਹਨਾਂ ਦਾ। ਸੋ ਉਹਨਾਂ ਵੈਸੇ ਤਾਂ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਕਰਮਚਾਰੀਆਂ ਨੂੰ, ਮੁਲਾਜ਼ਮਾਂ ਨੂੰ, ਕਿ ਜਿਸ ਜਥੇਬੰਦੀ ਦੀ ਪ੍ਰਧਾਨਗੀ ਲੰਮਾ ਸਮਾਂ ਜਥੇਦਾਰ ਟੌਹੜਾ ਨੇ ਕੀਤੀ, ਉਸ ਉਸ ਸੰਸਥਾ ਦੇ ਮੁਲਾਜ਼ਮਾਂ ਨੂੰ, ਮੈਂਬਰਾਂ ਨੂੰ ਪੁਰਜ਼ੋਰ ਅਪੀਲ ਆ ਕਿ ਉਹਨਾਂ ਦੇ ਜਨਮ ਸਥਾਨ 'ਤੇ ਹੋ ਰਹੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ, ਕਿਉਂਕਿ ਟੌਹੜਾ ਸਾਹਿਬ ਅਨਾਥ ਨਹੀਂ ਸੀ, ਟੌਹੜਾ ਸਾਹਿਬ ਕਿਤੇ ਲਾਵਾਰਸ ਨਹੀਂ ਸੀ।
ਟੌਹੜਾ।
ਟੌਹੜਾ ਸਾਹਿਬ ਜਿਸ ਧਰਤੀ 'ਤੇ ਜੰਮੇ, ਜਿਸ ਪਿੰਡ ਵਿੱਚ ਜੰਮੇ, ਜਿਸ ਘਰ ਵਿੱਚ ਜੰਮੇ, ਜਿਸ ਜਗ੍ਹਾ 'ਤੇ ਜੰਮੇ, ਉਸ ਜਗ੍ਹਾ 'ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਆਏ ਆ ਸਾਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ, ਵਰਕਰ, ਇਲਾਕੇ ਦੇ ਲੋਕ, ਸਾਰਾ ਪਿੰਡ। ਅਤੇ ਐਸ ਜੀ ਪੀ ਸੀ ਦੇ ਕਰਮਚਾਰੀਆਂ ਨੂੰ, ਮੁਲਾਜ਼ਮਾਂ ਨੂੰ, ਮੈਂਬਰਾਂ ਨੂੰ ਵੀ ਅਪੀਲ ਆ ਕਿ ਉਹਨਾਂ ਨੂੰ ਵੀ ਟੌਹੜਾ ਸਾਹਿਬ ਦੇ ਜਨਮ ਸਥਾਨ 'ਤੇ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀ ਲਾਉਣੀ ਚਾਹੀਦੀ ਹੈ।
ਇੱਕ ਇਕੱਲਾ ਸੱਦਾ ਨਹੀਂ ਦਿੱਤਾ ਉਹਨਾਂ ਨੇ।